ਯਾਰ, ਜ਼ਿੰਦਗੀ ਇੱਕ ਹੀ ਮਿਲੀ ਹੈ, ਜੀ ਲਓ, ਹਨਾ, ਤੇ ਸੋਚੋ ਨਾ ਕਿ ਇੱਦਾਂ ਹੋ ਜਾਊਗਾ, ਉੱਦਾਂ ਹੋ ਜਾਊਗਾ। ਸੋਚਣ ਦੇ ਵਿੱਚ ਟਾਈਮ ਨਾ ਜ਼ਿਆਦਾ ਵੇਸਟ ਕਰੋ। ਜੋ ਚੀਜ਼ ਤੁਹਾਨੂੰ ਪਿਆਰ ਹੈ, ਜਿਸ ਚੀਜ਼ ਨਾਲ ਤੁਹਾਨੂੰ ਪਿਆਰ ਹੈ, ਬਸ ਉਹਨੂੰ ਕਰ ਲਓ। ਬਸ ਓਨੈਸਟੀ ਦੇ ਨਾਲ ਕਰੋ, ਪਰਮਾਤਮਾ ਤੁਹਾਨੂੰ ਆਪਣੇ ਆਪ ਰਸਤਾ ਦਿਖਾ ਦੂਗਾ। ਮੇਰਾ ਫੋਕਸ ਕੈਰੀਅਰ ਤੇ ਹੀ ਹੈ ਬਸ, ਕਿ ਇਹੀ ਮੇਰਾ ਹਾਲੇ ਫਿਲਹਾਲ ਹਸਬੈਂਡ ਹੈ, ਮੇਰਾ ਕੈਰੀਅਰ ਹੈ, ਮੇਰਾ ਬॉयਫ੍ਰੈਂਡ ਵੀ ਮੇਰਾ ਕੈਰੀਅਰ ਹੈ। ਸੋ ਜਦੋਂ ਮੇਰਾ ਹਸਬੈਂਡ ਜਾਂ ਬॉयਫ੍ਰੈਂਡ ਕਿੱਥੇ ਵੀ ਹੋਣਗੇ, ਸੁਣ ਰਹੇ ਹੋਣਗੇ ਜਦੋਂ ਗੱਲ, ਜਦੋਂ ਮਿਲਣਗੇ, ਫਿਰ ਆਪਾਂ ਉਦੋਂ ਗੱਲ ਕਰ ਲਾਂਗੇ, ਨੈਗੋਸ਼ੀਏਟ ਕਰ ਲਾਂਗੇ। ਬਹੁਤ ਸਾਰੀ ਫੈਮਲੀਜ਼ ਇਦਾਂ ਵੀ ਨੇ ਜੋ ਬਹੁਤ ਸਪੋਰਟ ਕਰਦੇ ਆ, ਬਹੁਤ ਸਾਰੇ ਹਸਬੈਂਡਸ ਇਦਾਂ ਦੇ ਨੇ ਜੋ ਕਿ ਪ੍ਰੋਪਰ ਆਪਣੀ ਰਿਸਪੌਂਸਿਬਿਲਿਟੀਜ਼ ਨੂੰ ਸਮਝਦੇ ਆ। And I guess time change ਹੋ ਰਿਹਾ, ਅਗਰ ਇੱਕ ਬੰਦਾ ਵੀ ਚੇਂਜ ਹੋ ਜੇ, ਉਹਦੇ ਨਾਲ ਹੌਲੀ ਹੌਲੀ ਕਿਤੇ ਨਾ ਕਿਤੇ ਤਾਂ ਚੇਂਜ ਆ ਹੀ ਸਕਦਾ। ਮੈਨੂੰ ਇਦਾਂ ਲੱਗਦਾ ਹੈ, ਜੋ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ ਹੈ, ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਮੁਹੱਬਤ ਕਰਦੇ ਹੋ ਜਾਂ ਬਹੁਤ ਸੱਚਾਈ ਦੇ ਨਾਲ ਕਰਦੇ ਹੋ, ਬਹੁਤ ਓਨੈਸਟੀ ਦੇ ਨਾਲ ਕਰਦੇ ਹੋ, ਤਾਂ ਪਰਮਾਤਮਾ ਤੁਹਾਡਾ ਰਾਹ ਆਪੇ ਹੀ ਬਣਾ ਦਿੰਦਾ ਕਿ you deserve it, you doing great, ਹੈ ਨਾ? ਸੋ ਜਦੋਂ ਤੁਹਾਡੇ ਡਾਇਰੈਕਟਰ ਤੁਹਾਨੂੰ ਇੰਨਾ ਜ਼ਿਆਦਾ ਤੁਹਾਡੇ ਤੇ ਬਿਲੀਵ ਦਿਖਾਉਂਦੇ ਆ, ਤਾਂ I guess ਇੱਕ ਆਰਟਿਸਟ ਦੇ ਲਈ ਇੱਕ ਉਹ ਚੀਜ਼ ਇੱਦਾਂ ਦੁੱਗਣੀ ਹੋ ਜਾਂਦੀ ਹੈ ਕਿ ਮੇਰੇ ਡਾਇਰੈਕਟਰ ਮੇਰੇ 'ਤੇ ਇੰਨਾ ਭਰੋਸਾ ਕਰ ਰਹੇ ਨੇ। ਸੋ ਤਿਆਰੀ ਵੀ ਕਰਦੇ ਰਹੇ ਅਸੀਂ, ਐਂਡ ਜਿੱਦਾਂ ਸਾਡਾ ਫੈਮਿਲੀ ਦੀ ਤਰ੍ਹਾਂ ਇੱਕ ਸਾਡਾ ਮਾਹੌਲ ਬਣਿਆ ਹੋਇਆ ਸੀ, ਐਦਾਂ ਨਹੀਂ ਸੀ ਕਿ ਕੋਈ ਇੱਕ ਜਣਾ ਕਰ ਰਿਹਾ ਵੱਖਰਾ, ਸਾਰੇ ਮਿਲ ਜੁਲ ਕੇ ਕੰਮ ਕਰ ਰਹੇ ਸੀ। ਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਸੀ, ਉਸ ਦਿਨ ਹੀ ਮੈਂ ਨੋਟਸ ਬਣਾਉਣੇ ਸ਼ੁਰੂ ਕਰਤੇ ਸੀ। "ਸਰ, ਐਸੀ ਹਸਤੀ ਹੋਗੀ ਮਹਿਰ, ਸਰ, ਐਸੇ ਇਹ ਚਲਤੀ ਹੋਗੀ ਮਹਿਰ।" ਉਹ ਕਹਿੰਦੇ ਕਿ ਤੂੰ ਲਿਖ ਲਿਆ? ਮੈਂ ਕਿਹਾ, ਸਰ, ਇੰਨੇ ਨੋਟਸ ਬਣਾ ਕੇ।
ਸਤਿ ਸ਼੍ਰੀ ਅਕਾਲ ਜੀ, PUNJAB PLUS TV ਦੇਖ ਰਹੇ ਹੋ ਤੁਸੀਂ, ਮੈਂ ਆਕਾਂਕਸ਼ਾ ਸੋਢੀ ਤੇ I hope ਤੁਸੀਂ ਸਾਰੇ ਚੰਗੇ ਹੋਵੋਗੇ। ਜਿਸ ਟ੍ਰੇਲਰ ਦਾ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਟ੍ਰੇਲਰ ਵੀ ਲਾਂਚ ਹੋ ਗਿਆ। ਜਿਨ੍ਹਾਂ ਨੇ ਹਜੇ ਤੱਕ ਨਹੀਂ ਦੇਖਿਆ, ਜਾ ਕੇ ਆਪਣੇ YouTube ਦੇ ਉੱਤੇ ਟ੍ਰੇਲਰ ਦੇਖ ਲਓ, ਜੇ ਜੱਟ ਵਿਗੜ ਗਿਆ, ਫੀਚਰਿੰਗ ਜੇ ਰੰਧਾਵਾ ਐਂਡ ਦੀਪ ਸਹਿਗਲ। ਲੀਡ ਤੇ ਨਜ਼ਰ ਆਣਗੇ ਦੋਨੋਂ ਜਣੇ ਔਰ ਜੇ ਰੰਧਾਵਾ ਜੀ ਨਾਲ ਤਾਂ ਸਾਡੀ ਗੱਲਬਾਤ ਹੋ ਗਈ ਹੈ, ਟ੍ਰੇਲਰ ਲਾਂਚ ਤੇ ਪਹੁੰਚੇ ਹੋਏ ਆ, ਦੀਪ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਦੀਪ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਮੈਂ ਵੀ ਬਹੁਤ ਵਧੀਆ। ਅੱਛਾ, ਦੀਪ ਕਿਸੇ ਕਿਸੇ ਤੋਂ ਸ਼ਾਰਟ ਹੈ ਕਿ ਦੀਪ ਹੀ ਹੈ?
ਐਕਚੁਅਲੀ ਨਾਮ ਤਾਂ ਮੇਰਾ ਵੱਡਾ ਹੈ, ਟੂ ਬੀ ਵੈਰੀ ਓਨੈਸਟ, ਪਰ ਨਾਮ ਨੂੰ ਸ਼ਾਰਟ ਕਰਕੇ ਮੈਂ ਦੀਪ ਕਰਤਾ।
ਇੰਡਸਟਰੀ ਲਈ ਜਾਂ ਘਰ ਦੇ ਵੈਸੇ ਹੀ ਦੀਪ ਹੀ ਕਹਿੰਦੇ ਸੀ ਹਮੇਸ਼ਾ?
ਕੁਝ ਹੋਰ ਕਹਿੰਦੇ ਆ, ਬਟ ਇੰਡਸਟਰੀ ਦੇ ਲਈ ਥੋੜਾ ਨੂੰ ਸ਼ਾਰਟ ਕਰ ਦਿੱਤਾ।
ਅੱਛਾ, ਇਹ ਕੈਮਰਾ ਤੋਂ ਬਾਅਦ ਮੈਂ ਜ਼ਰੂਰ ਪੁੱਛ ਕੇ ਜਾਊਂਗੀ ਕਿ ਘਰ ਦੇ ਕੀ ਕਹਿੰਦੇ ਆ ਪਿਆਰ ਨਾਲ, ਤਾਂ ਕਿ ਫਿਰ ਬਾਅਦ ਚ ਅਸੀਂ ਵੀ ਪਿਆਰ ਨਾਲ ਉਹੀ ਕਿਹਾ ਕਰਾਂਗੇ।
ਤੁਹਾਨੂੰ ਵੈਸੇ ਹੀ ਦੱਸ ਦਿੰਦੀ ਹਾਂ, ਘਰ ਦੇ ਮੈਨੂੰ ਵੈਸੇ ਕਹਿੰਦੇ ਆ ਗੁੜੀਆ।
ਵੈਸੇ ਮੈਨੂੰ ਲੱਗਦਾ ਕਿ ਜਿਹੜੇ 90s ਜਾਂ ਇਸ ਜਨਰੇਸ਼ਨ ਦੇ ਬੋਰਨ, ਉਹਨਾਂ ਦਾ ਘਰੇ ਕੁਛ ਨਾ ਕੁਛ ਗੁੜੀਆ, ਕਾਕੀ, ਗੁੱਡੋ, ਕੁਛ ਨਾ ਕੁਛ ਇੱਦਾਂ ਦੇ ਨਾਮ
ਦਾ ਨਾਮ ਹੁੰਦਾ ਹੀ ਹੁੰਦਾ ਹੈ, ਹਾਂਜੀ।
ਸੋ ਦੀਪ, ਟ੍ਰੇਲਰ ਅਸੀਂ ਦੇਖ ਲਿਆ, ਬਹੁਤ ਪਿਆਰਾ ਟ੍ਰੇਲਰ ਹੈ ਐਂਡ ਜਿੱਥੇ ਜਿੱਥੇ ਤੁਹਾਡੀ ਐਂਟਰੀ ਅਸੀਂ ਟ੍ਰੇਲਰ ਦੇ ਵਿੱਚ ਦੇਖੀ ਹੈ, ਥੋੜਾ ਕਾਮੇਡੀ ਦਾ ਤੜਕਾ ਵੀ ਲੱਗ ਰਿਹਾ ਐਂਡ ਉਹ ਕੈਮਿਸਟਰੀ ਸਾਨੂੰ ਔਨ ਸਕਰੀਨ ਨਜ਼ਰ ਆ ਰਹੀ ਹੈ ਜੇ ਦੇ ਨਾਲ। ਸੋ ਫਸਟ ਫਿਲਮ ਹੈ, ਡੈਬਿਊ ਫਿਲਮ ਹੈ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਰਾਈਟ now ਮੈਨੂੰ ਇੱਦਾਂ ਲੱਗ ਰਿਹਾ ਕਿ ਬਟਰਫਲਾਈਜ਼ ਬਟਰਫਲਾਈਜ਼ ਹੋ ਰਿਹਾ, ਗੂਜ਼ਬੰਪਸ ਆ ਰਹੇ ਨੇ। ਐਂਡ ਜਦੋਂ ਟ੍ਰੇਲਰ ਆਪਾਂ ਸਾਰੇ ਜਣੇ ਦੇਖ ਰਹੇ ਸੀ, ਮੈਂ ਵੀ ਤੁਹਾਡੇ ਨਾਲ ਹੀ ਦੇਖਿਆ, ਐਂਡ ਉਸ ਟਾਈਮ ਤੇ ਜੋ ਫੀਲ ਕੀਤਾ, ਜੋ ਇਮੋਸ਼ਨਸ ਨੂੰ ਫੀਲ ਕੀਤਾ ਉਸ ਟਾਈਮ ਤੇ, ਬਹੁਤ ਵਧੀਆ ਲੱਗਿਆ। ਜਿਸ ਚੀਜ਼ ਨੂੰ ਤੁਸੀਂ ਬਹੁਤ ਮੁਹੱਬਤ ਕਰਦੇ ਹੋ ਜਾਂ ਕਿਸੇ ਚੀਜ਼ ਦਾ ਜਦੋਂ ਤੁਸੀਂ ਬਹੁਤ ਜ਼ਿਆਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਹੋ, ਜਦੋਂ ਉਹ ਚੀਜ਼ ਤੁਹਾਨੂੰ ਮਿਲਦੀ ਹੈ ਤਾਂ ਤੁਹਾਨੂੰ ਐਂ ਲੱਗਦਾ ਕਿ ਮੇਰੇ ਤੋਂ ਖੁਸ਼ਨਸੀਬ ਕੋਈ ਇਨਸਾਨ ਨਹੀਂ ਇਸ ਦੁਨੀਆ ਤੇ। ਸੋ ਉਹੀ ਚੀਜ਼ ਮੈਂ ਫੀਲ ਕਰ ਰਹੀ ਹਾਂ।
ਅੱਛਾ, ਤੁਸੀਂ ਹੁਣ ਖੁਦ ਕਿਹਾ ਕਿ ਬਹੁਤ ਬੇਸਬਰੀ ਨਾਲ, ਆਫ ਕੋਰਸ ਹੈ ਨਾ, ਕਿਉਂਕਿ ਮੈਂ ਵੀ ਫਸਟ ਇੰਟਰਵਿਊ ਕੀਤੀ ਹੋਗੀ, ਮੈਂ ਵੀ ਇੰਨੀ ਖੁਸ਼ ਹੋਊਂਗੀ। ਤੁਸੀਂ ਫਸਟ ਫਿਲਮ ਕਰ ਰਹੇ ਹੋ, ਆਫ ਕੋਰਸ ਤੁਸੀਂ ਵੀ ਖੁਸ਼ ਹੋ। ਤੇ ਕਦੋਂ ਸੋਚ ਲਿਆ ਸੀਗਾ ਕਿ ਐਕਟਰੈਸ ਬਣਨਾ ਹੈ ਜਾਂ ਮਾਡਲਿੰਗ ਜਾਂ ਇਸ ਫੀਲਡ ਜਾਣਾ ਹੈ, ਗਲੈਮਰ ਇੰਡਸਟਰੀ ਜਾਣਾ ਹੈ?
ਮੈਂ ਫਸਟ ਟਾਈਮ ਕੈਮਰਾ ਫੇਸ ਕੀਤਾ ਸੀ ਬੰਬੂ ਕਾਰਡ ਦੇ ਵਿੱਚ। ਫਸਟ ਟਾਈਮ ਮੈਂ ਕੈਮਰਾ ਫੇਸ ਕੀਤਾ ਸੀ 2017 ਔਰ I guess 2018 might be, if I am not wrong, 2017। So ਉਦੋਂ ਹੀ ਡਿਸਾਈਡ ਕਰ ਲਿਆ ਸੀ ਕਿ ਇਹੀ ਚੀਜ਼ ਕਰਨੀ ਹੈ। ਵੇ ਆਊਟ ਨਹੀਂ ਪਤਾ ਸੀ ਕਿ ਕਿਸ ਤਰੀਕੇ ਨਾਲ ਕਿਵੇਂ ਚੀਜ਼ਾਂ ਹੁੰਦੀਆਂ ਨੇ, ਪਰ ਮੈਨੂੰ ਇੱਦਾਂ ਲੱਗਦਾ ਹੈ, ਜੋ ਮੇਰੀ ਜ਼ਿੰਦਗੀ ਦੇ ਵਿੱਚ ਹੋਇਆ ਹੈ, ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਮੁਹੱਬਤ ਕਰਦੇ ਹੋ ਜਾਂ ਬਹੁਤ ਸੱਚਾਈ ਦੇ ਨਾਲ ਕਰਦੇ ਹੋ, ਬਹੁਤ ਓਨੈਸਟੀ ਦੇ ਨਾਲ ਕਰਦੇ ਹੋ, ਤਾਂ ਪਰਮਾਤਮਾ ਤੁਹਾਡਾ ਰਾਹ ਆਪੇ ਹੀ ਬਣਾ ਦਿੰਦਾ। ਸੋ ਮੇਰੇ ਨਾਲ ਵੀ ਉਹੀ ਚੀਜ਼ ਹੋਈ ਹੈ।
ਅੱਛਾ, ਇਸ ਫਿਲਮ ਲਈ, ਕਿਉਂਕਿ ਜੈ ਤਾਂ ਬਹੁਤ ਆਪਣੇ ਕੈਰੈਕਟਰਸ ਤੇ ਵਰਕ ਕਰਦੇ ਨੇ, ਮਿਹਨਤ ਕਰਦੇ ਨੇ, ਸਭ ਨੂੰ ਪਤਾ is very choosy, is very, ਹੈ ਨਾ, ਪਿੱਕੀ ਆਪਣੇ ਕੰਮ ਨੂੰ ਲੈ ਕੇ, ਬਹੁਤ ਚੂਜ਼ੀ ਜਿਹਾ ਕੰਮ ਕਰਦੇ ਨੇ। ਇਹ ਜਿਵੇਂ ਹੁਣ ਵੀ 11 ਮਹੀਨਿਆਂ ਬਾਅਦ ਫਿਲਮ ਆ ਰਹੀ ਹੈ, ਤੇ ਜੈ ਦੇ ਨਾਲ, ਕਿਉਂਕਿ ਆਫ ਕੋਰਸ ਜੈ ਦੇ ਨਾਲ ਤੁਸੀਂ ਲੀਡ ਤੇ ਆ ਰਹੇ ਹੋ, ਖੁਦ ਤੇ ਜਾਂ ਇਸ ਕੈਰੈਕਟਰ ਤੇ ਤੁਹਾਨੂੰ ਵੀ ਕੁਝ ਦਿਮਾਗ ਦੇ ਵਿੱਚ ਟੈਨਸ਼ਨ, ਨਰਵਸਨੈਸ ਜਾਂ ਇੱਕ ਤਾਂ ਆਬਵੀਅਸਲੀ ਪਹਿਲਾਂ ਤਾਂ ਐਕਸਾਈਟਮੈਂਟ ਹੀ ਹੋਊਗੀ, ਹੈ ਨਾ, ਕਿ ਲੀਡ ਫਿਲਮ ਆ ਰਹੀ ਹੈ, ਲੇਕਿਨ ਉਸ ਦੇ ਨਾਲ ਨਾਲ ਕੁਝ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਨੇ, because ਨਾਲ ਕੋ ਐਕਟਰ ਜਿਹੜੇ ਨੇ ਉਹਨਾਂ ਦੀ ਇੱਕ ਆਲਰੇਡੀ ਬਹੁਤ ਵੱਡੀ ਆਡੀਅੰਸ ਹੈ। ਸੋ ਆਪਣੇ ਆਪ ਤੇ ਜਾਂ ਕੈਰੈਕਟਰ ਤੇ ਕੀ ਖਾਸ ਕੋਈ ਕੰਮ ਕੀਤਾ ਹੋਵੇ ਜਿਹੜਾ ਇਸ ਫਿਲਮ ਲਈ ਤੁਸੀਂ ਸੋਚਿਆ ਕਿ ਨਹੀਂ ਨਹੀਂ, ਜ਼ੋਰ ਲਾ ਦੇਣਾ ਹੈ?
ਜਦੋਂ ਮੈਨੂੰ ਇਸ ਕਰੈਕਟਰ ਦੇ ਬਾਰੇ ਪਤਾ ਲੱਗਿਆ ਸੀ, ਮਨੀਸ਼ ਸਰ, ਸਾਡੀ ਮੂਵੀ ਦੇ ਜਿਹੜੇ ਡਾਇਰੈਕਟਰ ਨੇ, ਮਨੀਸ਼ ਭੱਟ ਜੀ, ਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਸੀ, ਉਸ ਦਿਨ ਹੀ ਮੈਂ ਨੋਟਸ ਬਣਾਉਣੇ ਸ਼ੁਰੂ ਕਰਤੇ ਸੀ। "ਸਰ, ऐसी हंसती होगी मेहर, ਸਰ, ऐसे ये चलती होगी मेहर।" ਉਹ ਕਹਿੰਦੇ, "ਇਹ ਕੀ ਤੂੰ ਲਿਖ ਲਿਆ?" ਮੈਂ ਕਿਹਾ, "ਸਰ, ਇੰਨੇ ਨੋਟਸ ਬਣਾ ਕੇ।" ਤੇ ਮੈਂ ਕਿਹਾ, ਮੈਂ ਜਿੰਨੇ ਚਿਰ ਸੈੱਟ ਸ਼ੁਰੂ ਨਹੀਂ ਹੋ ਜਾਂਦੀ ਆਪਣੀ, ਮਤਲਬ ਸਾਡਾ ਸ਼ੂਟ ਨਹੀਂ ਸਟਾਰਟ ਹੁੰਦਾ, ਕਿਉਂਕਿ ਅਸੀਂ ਪਹਿਲਾਂ ਨਰੇਸ਼ਨਸ ਤੇ ਜਦੋਂ ਵੀ ਮਿਲ ਰਹੇ ਸੀ 10-15 ਦਿਨ ਪ੍ਰੀ ਪ੍ਰੋਡਕਸ਼ਨ ਤੇ, ਤਾਂ ਉਦੋਂ ਤੋਂ ਤਿਆਰੀ ਕਰਨੀ ਸ਼ੁਰੂ ਕਰਤੀ ਸੀ। And sir was very happy for ਕਿ ਮੈਂ ਇੰਨੇ ਐਫਰਟਸ ਲਾ ਰਹੀ ਹਾਂ, ਐਂਡ ਉਹਨਾਂ ਨੇ ਹਮੇਸ਼ਾ ਹੀ ਮੈਨੂੰ ਐਪਰੀਸ਼ੀਏਟ ਕੀਤਾ। ਐਂਡ ਉਹ ਹਮੇਸ਼ਾ ਹੀ ਮੈਨੂੰ ਇੰਨਾ ਕੁ ਉਹਨਾਂ ਨੇ ਇੱਕ ਕਹਿ ਲਓ ਕਿ ਸਟਰੋਂਗ ਪਿਲਰ ਮੇਰੇ ਲਈ ਖੜ੍ਹੇ ਰਹੇ, ਹਮੇਸ਼ਾ ਮੈਨੂੰ ਮੋਟੀਵੇਟ ਕੀਤਾ ਕਿ you deserve it, you doing great, ਹੈ ਨਾ। ਸੋ ਜਦੋਂ ਤੁਹਾਡੇ ਡਾਇਰੈਕਟਰ ਤੁਹਾਨੂੰ ਇੰਨਾ ਜ਼ਿਆਦਾ ਤੁਹਾਡੇ 'ਤੇ ਬਿਲੀਵ ਦਿਖਾਉਂਦੇ ਆ, ਤਾਂ I guess ਇੱਕ ਆਰਟਿਸਟ ਦੇ ਲਈ ਇੱਕ ਉਹ ਚੀਜ਼ ਇੱਦਾਂ ਦੁੱਗਣੀ ਹੋ ਜਾਂਦੀ ਹੈ ਕਿ ਮੇਰੇ ਡਾਇਰੈਕਟਰ ਮੇਰੇ 'ਤੇ ਇੰਨਾ ਭਰੋਸਾ ਕਰ ਰਹੇ ਨੇ। ਸੋ ਤਿਆਰੀ ਵੀ ਕਰਦੇ ਰਹੇ ਅਸੀਂ, ਐਂਡ ਜਿੱਦਾਂ ਸਾਡਾ ਫੈਮਿਲੀ ਦੀ ਤਰ੍ਹਾਂ ਇੱਕ ਸਾਡਾ ਮਾਹੌਲ ਬਣਿਆ ਹੋਇਆ ਸੀ, ਇੱਦਾਂ ਨਹੀਂ ਸੀ ਕਿ ਕੋਈ ਇੱਕ ਜਣਾ ਕਰ ਰਿਹਾ ਵੱਖਰਾ, ਸਾਰੇ ਮਿਲ ਜੁਲ ਕੇ ਕੰਮ ਕਰ ਰਹੇ ਸੀ।
ਅੱਛਾ, ਇੱਕ ਜ਼ਰੂਰ ਮੈਂ ਪੁੱਛਣਾ ਚਾਹੂੰਗੀ ਦੀਪ, ਕਿਉਂਕਿ ਤੁਸੀਂ ਵੀ of course it's your journey ਹਜੇ ਸਟਾਰਟ ਹੋਈ ਹੈ, ਰਾਈਟ? ਅਸੀਂ ਤਾਂ ਇਹੀ ਚਾਹਾਂਗੇ ਕਿ ਅੱਗੇ ਓਬਵੀਅਸਲੀ ਇਹਦਾ ਕੋਈ ਐਂਡ ਹੀ ਨਾ ਹੋਵੇ, ਚਲਦੀ ਰਵੇ, ਚਲਦੀ ਰਵੇ, ਹੈ ਨਾ? ਸੋ ਜਿਹੜੀਆਂ ਨਵੀਆਂ ਕੁੜੀਆਂ ਹੋਰ ਵੀ ਤੁਹਾਨੂੰ ਦੇਖ ਰਹੀਆਂ ਨੇ, ਹੈ ਨਾ, because of course ਤੁਸੀਂ ਬਹੁਤ ਫਿਟ ਹੋ, ਹੈ ਨਾ? ਮੈਨੂੰ ਲੱਗਦਾ ਗਲੈਮਰ ਇੰਡਸਟਰੀ ਲਈ ਇੱਕ ਸਭ ਤੋਂ ਮੇਨ ਆਪਣੀ ਫਿਜ਼ੀਕ ਵੀ ਬਹੁਤ ਮੈਟਰ ਕਰਦੀ ਹੈ, ਹੈ ਨਾ? ਤੇ ਨਵੀਆਂ ਕੁੜੀਆਂ ਆ ਰਹੀਆਂ ਨੇ, ਤੁਹਾਡਾ ਇੱਕ ਜਿਵੇਂ ਕਹਿ ਲਓ ਕਿ ਤੁਹਾਨੂੰ ਇੱਕ ਚਾਂਸ ਹੁਣ ਰੱਬ ਨੇ ਦਿੱਤਾ ਐਡਾ ਵੱਡਾ, ਐਂਡ ਤੁਸੀਂ ਉੱਤੇ ਪਰਫਾਰਮੈਂਸ ਵੀ ਅਸੀਂ ਦੇਖੀ ਟ੍ਰੇਲਰ ਦੇ ਵਿੱਚ, ਕਾਫੀ ਪਸੰਦ ਆ ਰਹੀ। ਬਾਕੀ ਅਸੀਂ ਮੂਵੀ ਤੋਂ ਬਾਅਦ ਆਫ ਕੋਰਸ ਤੁਹਾਨੂੰ ਰਿਵਿਊਜ਼ ਜ਼ਿਆਦਾ ਬੈਟਰ ਦੇ ਸਕਾਂਗੇ। ਨਵੀਆਂ ਕੁੜੀਆਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਜੋ ਐਕਟਰ ਬਣਨਾ ਚਾਹੁੰਦੇ ਆ ਜਾਂ ਮਾਡਲ ਬਣਨਾ ਚਾਹੁੰਦੇ ਨੇ? ਕੀ ਵਿਜ਼ਨ ਲੈ ਕੇ ਉਹ ਆਪਣੇ ਘਰੋਂ ਆਉਣ, ਕਿਸ ਤਰ੍ਹਾਂ ਦਾ ਵਿਜ਼ਨ?
ਸਾਰਿਆਂ ਨੂੰ ਇਹੀ ਕਵਾਂਗੀ, not even ਸਾਡੀ field, not even this actress field ਔਰ not even ਕਿ ਬਾਕੀਆਂ ਦੇ, ਮੈਨੂੰ ਐਂ ਲੱਗਦਾ ਕਿ ਯਾਰ ਜ਼ਿੰਦਗੀ ਇੱਕ ਹੀ ਮਿਲੀ ਹੈ, ਜੀ ਲਓ, ਹਨਾ? ਤੇ ਸੋਚੋ ਨਾ ਕਿ ਇੱਦਾਂ ਹੋ ਜਾਊਗਾ, ਉੱਦਾਂ ਹੋ ਜਾਊਗਾ। ਸੋਚਣ ਦੇ ਵਿੱਚ ਟਾਈਮ ਨਾ ਜ਼ਿਆਦਾ ਵੇਸਟ ਕਰੋ। ਜੋ ਚੀਜ਼ ਤੁਹਾਨੂੰ ਪਿਆਰ ਹੈ, ਜਿਸ ਚੀਜ਼ ਨਾਲ ਤੁਹਾਨੂੰ ਪਿਆਰ ਹੈ, ਬਸ ਉਹਨੂੰ ਕਰ ਲਓ। ਬਸ ਓਨੈਸਟੀ ਦੇ ਨਾਲ ਕਰੋ, ਪਰਮਾਤਮਾ ਤੁਹਾਨੂੰ ਆਪਣੇ ਆਪ ਰਸਤਾ ਦਿਖਾ ਦੂਗਾ। ਐਂਡ ਕੁੜੀਆਂ ਦੇ ਲਈ ਸਪੈਸ਼ਲੀ ਮੈਨੂੰ ਗਰਲਸ ਲਈ ਇੱਕ ਅਲੱਗ ਤੋਂ ਹੀ ਪਿਆਰ ਆ, ਇੱਕ ਅਲੱਗ ਤੋਂ ਹੀ ਰਿਸਪੈਕਟ ਹੈ, because girl Gangs ਯਾਰ, ਰਾਈਟ, because ਯਾਰ ਸਾਡੇ ਲਈ ਬਹੁਤ ਔਖਾ ਹੈ।
Girl gang, girl besties.
ਕੋਈ ਇਹਦੇ 'ਚ ਜੈਂਡਰ ਡਿਫਰੈਂਸ਼ੀਏਟ ਨਹੀਂ ਹੈਗਾ, ਬਟ ਜੈਨੂਇਨਲੀ ਕੁੜੀਆਂ ਦੇ ਲਈ ਬਹੁਤ ਔਖਾ ਆ। ਸਾਡੀ ਫੀਲਡ 'ਚ ਹੀ ਨਹੀਂ, ਹਰ ਫੀਲਡ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਪਹਿਲਾਂ ਤੁਸੀਂ ਫੈਮਿਲੀ ਨੂੰ ਉਸ ਚੀਜ਼ ਦੇ ਲਈ ਮਨਾਓ, ਫਿਰ ਜਿਸ ਇਨਵਾਇਰਮੈਂਟ ਦੇ ਵਿੱਚ ਜਾਣਾ, ਜਿਸ ਫੀਲਡ ਦੇ ਵਿੱਚ ਜਾਣਾ, ਫਿਰ ਤੁਸੀਂ ਉਹਨਾਂ ਦੇ ਨਾਲ ਡੀਲ ਕਰਨਾ, ਫਿਰ ਤੁਸੀਂ ਸੁਸਾਇਟੀ ਦੇ ਨਾਲ ਡੀਲ ਕਰਨਾ। So it's very difficult, but ਯਾਰ ਸੈਲਫ ਬਿਲੀਵ ਨਾ ਛੱਡੋ ਐਂਡ ਇੱਕ ਹੀ ਜ਼ਿੰਦਗੀ ਮਿਲੀ ਹੈ, ਕਰ ਲਓ ਬਸ।
ਅੱਛਾ, ਸੁਸਾਇਟੀ ਤੋਂ ਇੱਕ ਹੋਰ ਚੀਜ਼, ਮੈਨੂੰ ਲੱਗਦਾ ਆਪਾਂ ਬਹੁਤ ਥੋੜਾ ਅਲੱਗ ਚਲੇ ਗਏ, ਬਟ ਉਹੀ ਗੱਲ ਹੈ ਨਾ, ਕੁੜੀਆਂ ਕੁੜੀਆਂ ਇਕੱਠੀਆਂ ਹੋਈਆਂ, ਗੱਲਾਂ ਤਾਂ ਬਣਦੀਆਂ ਨੇ, because ਮੈਂ ਵੀ ਬਹੁਤ ਉੱਦਾਂ ਦੀ ਕੁੜੀਆਂ ਕਿ ਗਰਲ ਬੈਸਟੀਜ਼, ਗੋ ਗਰਲ।
ਮੈਨੂੰ ਬਹੁਤ ਪਿਆਰ ਆ। ਮੈਨੂੰ ਕੁੜੀਆਂ ਜਿਹੜੀ ਵੀ ਵਰਕਿੰਗ ਵੂਮਨਸ ਹੈ ਜਾਂ ਜੋ ਵੀ ਡ੍ਰੀਮਸ ਦੇਖਦੀਆਂ, ਮੈਨੂੰ ਹੁੰਦਾ ਯਾਰ ਤੁਸੀਂ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਜਾਓ ਬਸ। ਸੋ
ਅੱਛਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਆਪਾਂ ਨਾ ਹੁਣੇ ਹੀ ਜਸਟ ਇਸ ਇੰਟਰਵਿਊ ਤੋਂ ਪਹਿਲੇ ਮੈਂ ਕਿਤੇ ਗੱਲ ਕਰ ਰਹੀ ਸੀ, ਅਸੀਂ ਇੱਥੇ ਵਿਆਹ ਸ਼ਾਦੀ ਬਾਰੇ ਗੱਲ ਚੱਲ ਪਈ। ਸੋ ਆਪਾਂ ਸੁਸਾਇਟੀ ਦੀ ਗੱਲ ਕਰ ਰਹੇ ਕਿ ਸੁਸਾਇਟੀ ਨੂੰ ਫੇਸ ਕਰਨਾ ਪੈਂਦਾ, ਕੁੜੀਆਂ ਇੱਕ ਵਾਰੀ ਘਰਦਿਆਂ ਤੋਂ ਮਨਾ ਲੈਂਦੀਆਂ ਨੇ, ਉਸ ਤੋਂ ਬਾਅਦ ਕੁੜੀਆਂ ਤੋਂ ਜ਼ਰੂਰ, ਮੁੰਡਿਆਂ ਤੋਂ ਨਹੀਂ ਇਹ ਚੀਜ਼ ਐਕਸਪੈਕਟ ਕੀਤੀ ਜਾਂਦੀ ਕਿ ਵਰਕਿੰਗ ਹੋਵੇ ਲੇਕਿਨ ਘਰ ਵੀ ਸਾਂਭੇ। ਹੁਣ ਕੁੜੀਆਂ ਤੋਂ ਮਤਲਬ ਇੱਕ ਉਹ ਬਣਿਆ ਹੋਇਆ ਵੀ ਜਿਵੇਂ ਭਾਵੇਂ ਚੰਦਰਮਾ ਤੇ ਚਲੀ ਜਾਵੇ ਪਰ ਜਾਵੇ ਦੋ ਰੋਟੀਆਂ ਦੋ ਫੁਲਕੇ ਲਾ ਕੇ, ਆਪਣਾ ਨਿਆਣਾ ਸਾਂਭ ਕੇ, ਹੈ ਨਾ?
I guess ਸ਼ਾਇਦ ਇਹ ਸ੍ਰਿਸ਼ਟੀ ਇੱਦਾਂ ਰਚੀ ਗਈ ਹੈ, ਰਾਈਟ? ਸੋ ਜੋ ਨੇਚਰ ਹੈ, ਪਰ ਇਹ ਆਪਾਂ ਫੋਕਸ ਸ਼ਾਇਦ ਇਸ ਚੀਜ਼ ਦੇ ਉੱਤੇ ਕਰਦੇ ਹਾਂ ਕਿ ਸ਼ਾਇਦ, ਪਰ ਮੈਨੂੰ ਇਹ ਲੱਗਦਾ ਕਿ ਬਹੁਤ ਸਾਰੀ ਫੈਮਲੀਜ਼ ਇੱਦਾਂ ਵੀ ਨੇ ਜੋ ਬਹੁਤ ਸਪੋਰਟ ਕਰਦੇ ਆ, ਬਹੁਤ ਸਾਰੇ ਹਸਬੈਂਡਸ ਇੱਦਾਂ ਦੇ ਨੇ ਜੋ ਕਿ ਪ੍ਰੋਪਰ ਆਪਣੀ ਰਿਸਪੋਂਸਿਬਿਲਿਟੀਜ਼ ਨੂੰ ਸਮਝਦੇ ਆ। And I guess time change ਹੋ ਰਿਹਾ, ਅਗਰ ਇੱਕ ਬੰਦਾ ਵੀ ਚੇਂਜ ਹੋ ਜੇ, ਉਹਦੇ ਨਾਲ ਹੌਲੀ ਹੌਲੀ ਕਿਤੇ ਨਾ ਕਿਤੇ ਤਾਂ ਚੇਂਜ ਆ ਹੀ ਸਕਦਾ।
ਅੱਛਾ, ਅਗਲਾ ਸਵਾਲ ਵੈਸੇ ਮੇਰਾ ਹੋਰ ਹੀ ਇਹਦੇ ਨਾਲ ਰਿਲੇਟਡ ਆ ਰਿਹਾ ਸੀ, ਫਿਰ ਮੈਨੂੰ ਲੱਗਦਾ ਜ਼ਿਆਦਾ ਹੀ ਕੁੜੀਆਂ ਕੁੜੀਆਂ ਐਦਾਂ ਹੀ ਲੱਗਣ ਲੱਗ ਜਾਣਾ ਕਿ ਅੱਛਾ ਦੀਪ, ਕਿੰਨੇ ਕੁੜੀਆਂ ਅਸੀਂ ਨਿੱਕੇ ਹੁੰਦੇ ਤੇ ਜਿਵੇਂ ਆਪਾਂ ਘਰ ਘਰ ਖੇਲਦੀਆਂ ਨਾ, ਉਦੋਂ ਤੋਂ ਹੀ ਆਪਾਂ ਹਸਬੈਂਡ ਵਾਈਫ ਜਾਂ ਮੰਮੀ ਦੀ ਚੁੰਨੀ
ਲਿਪਸਟਿਕ ਮੰਮੀ ਦੀ ਲਾ ਲਈ, ਹੀਲਸ ਮੰਮੀ ਦੀ ਪਾ ਕੇ ਤੁਰਨਾ, ਮੇਕਅਪ ਦਾ ਸ਼ੌਂਕ ਹੋਣਾ, ਸੋ ਇਹ ਸਾਰੀਆਂ ਹੀ।
ਸੋ ਦੀਪ ਕਿੰਨੇ ਕੁ ਸੁਪਨੇ ਦੇਖਦੀ ਆਪਣੇ ਵਿਆਹ ਦੇ?
ਵਿਆਹ ਦੇ? ਯਾਰ, ਵਿਆਹ ਦਾ ਮੈਂ
ਡ੍ਰੀਮ ਬੁਆਏ ਆਪਾਂ ਇਮੇਜਿਨ ਕਰ ਲੈਂਦੇ ਹਾਂ ਨਿੱਕੇ ਹੁੰਦੇ ਤੋਂ ਹੀ, ਜਿਵੇਂ ਹੁਣ ਕਿਉਂਕਿ ਸਵਾਲ ਮੇਰਾ ਤਾਂ ਆਇਆ ਕਿਉਂਕਿ ਹੁਣੇ ਜਸਟ ਹਸਬੈਂਡ ਦਾ ਜ਼ਿਕਰ ਕੀਤਾ ਨਾ ਕਿ ਹਸਬੈਂਡ ਸਪੋਰਟਿੰਗ ਹੋਣਾ ਬਹੁਤ ਜ਼ਰੂਰੀ ਹੈ, ਸਪੈਸ਼ਲੀ ਇਸ ਫੀਲਡ ਦੇ ਵਿੱਚ ਤਾਂ ਮੈਨੂੰ ਲੱਗਦਾ ਬਹੁਤ ਹੀ ਜ਼ਿਆਦਾ ਮੈਟਰ ਕਰਦਾ ਹੈ ਆਪਣਾ ਪਾਰਟਨਰ ਸਪੋਰਟਿਵ ਹੋਣਾ। ਸੋ ਕਿਸ ਤਰ੍ਹਾਂ ਦਾ ਪਾਰਟਨਰ ਜਾਂ ਕੀ ਡ੍ਰੀਮ ਬੁਆਏ ਸੋਚਿਆ ਹੋਇਆ?
ਮੈਂ ਹਾਲੇ ਕੁਝ ਸੋਚਦੀ ਨਹੀਂ। ਮੈਂ ਸੋਚਦੀ ਮੇਰਾ ਫੋਕਸ ਕੈਰੀਅਰ ਤੇ ਹੀ ਹੈ ਬਸ, ਕਿ ਇਹੀ ਮੇਰਾ ਹਾਲੇ ਫਿਲਹਾਲ ਹਸਬੈਂਡ ਹੈ, ਮੇਰਾ ਕੈਰੀਅਰ ਹੈ, ਮੇਰਾ ਬॉयਫ੍ਰੈਂਡ ਵੀ ਮੇਰਾ ਕੈਰੀਅਰ ਹੈ। ਸੋ ਜਦੋਂ ਮੇਰਾ ਹਸਬੈਂਡ ਜਾਂ ਬॉयਫ੍ਰੈਂਡ ਕਿੱਥੇ ਵੀ ਹੋਣਗੇ, ਸੁਣ ਰਹੇ ਹੋਣਗੇ, ਜਦੋਂ ਮਿਲਣਗੇ ਫਿਰ ਆਪਾਂ ਉਦੋਂ ਗੱਲ ਕਰ ਲਾਂਗੇ, ਨੈਗੋਸ਼ੀਏਟ ਕਰ ਲਾਂਗੇ।
So once again, talking about the movie, ਕਿ ਇਹ ਮਹਿਰ ਦਾ ਕੈਰੈਕਟਰ ਜਿਹੜਾ ਹੈ, ਇਹ ਕਿਸ ਤਰ੍ਹਾਂ ਦੀ ਕੁੜੀ ਹੋਣ ਵਾਲੀ ਹੈ, ਕਿਸ ਤਰ੍ਹਾਂ ਦੀ?
ਮੈਨੂੰ ਲੱਗਦਾ ਮੈਂ ਤੁਹਾਡੇ ਤਰ੍ਹਾਂ ਹੀ ਹੈ ਮਹਿਰ। ਜਿੱਦਾਂ ਦੇ ਤੁਹਾਡੇ ਨਾਲ ਮੈਂ ਗੱਲ ਕੀਤੀ ਹੈ ਨਾ, ਤੇ ਮੈਨੂੰ ਇਦਾਂ ਲੱਗਿਆ ਕਿ ਮਹਿਰ ਦਾ ਕੈਰੈਕਟਰ ਤੁਹਾਡੇ ਨਾਲ ਹੀ ਮੈਚ ਕਰਦਾ।
ਪਰ ਫਿਰ ਮੈਂ ਪੁੱਛਾਂ, ਮੈਂ ਕਿੱਦਾਂ ਦੀ ਲੱਗੀ ਤੁਹਾਨੂੰ?
ਚੁਲਬੁਲੀ, ਸਵੀਟ ਔਰ ਕਿਊਟ ਤੇ ਆਪਣੇ ਹੀ ਸਵਾਲ ਨੇ, ਆਪਣੇ ਹੀ ਜਵਾਬ ਹੈ, ਆਪਣੀ ਦੁਨੀਆ ਆ, ਹਨਾ? ਸੋ ਇਦਾਂ ਹੀ ਉਹ ਵੀ ਇਦਾਂ ਹੀ ਹੱਸਦੀ ਹੈ। ਚਾਰ ਬੰਦੇ ਬੈਠੇ, ਉਹਨੂੰ ਨਹੀਂ ਕੋਈ ਲੈਣਾ, ਉਹਨੇ ਵੀ ਖੁੱਲ ਕੇ ਹੱਸਣਾ। So it's a big compliment for you ਤੇ ਯਾ।
ਸੋ ਓਕੇ, ਬਬਲੀ ਹੈ, ਚੁਲਬੁਲੀ ਹੈ ਮਹਿਰ, ਤੇ ਦੀਪ ਕਿੱਦਾਂ ਦੀ ਹੈ?
ਦੀਪ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਮੇਰਾ ਨੇਚਰ?
ਮੇਰੀ ਆਬਜ਼ਰਵਿੰਗ ਸਕਿੱਲਸ ਬਹੁਤ ਪੂਅਰ ਹੈ।
Deep is very calm and composed. ਜਦੋਂ ਨਾਰਮਲ, ਮਤਲਬ ਨਾਰਮਲ ਇੱਕ ਕਹਿ ਦੋ, ਨਾਰਮਲ ਵਰਲਡ ਦੇ ਵਿੱਚ she is very calm and composed.
ਫਿਰ ਤਾਂ ਆਕਾਂਕਸ਼ਾ ਤਾਂ ਬਿਲਕੁਲ ਆਪੋਜ਼ਿਟ ਹੀ ਹੈ। So anyway, all the very best for Mehar. ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਐਂਡ I think ਜੈ ਦੀ ਤਾਂ ਇੱਕ ਆਡੀਅੰਸ ਹੈ ਹੀ ਹੈ, ਤੇ ਇਸ ਫਿਲਮ ਤੋਂ ਬਾਅਦ ਤੁਹਾਡੀ ਇੱਕ ਆਪਣੀ ਪਰਮਾਨੈਂਟ ਆਡੀਅੰਸ ਹੋ ਜਾਏ ਜਿਹੜੀ ਖੁਦ ਕਮੈਂਟਾਂ ਤੇ ਕਮੈਂਟਸ ਕਰੇ ਕਿ ਫਿਲਮ ਕਦੋਂ ਆ ਰਹੀ ਹੈ, ਅਗਲਾ ਕੰਮ ਕਦੋਂ ਆ ਰਿਹਾ। ਤੁਹਾਨੂੰ ਤੰਗ ਕਰਦੇ ਨੇ ਸਾਰੇ ਕਿ ਅਗਲਾ ਪ੍ਰੋਜੈਕਟ ਕਰੋ, ਅਗਲਾ ਪ੍ਰੋਜੈਕਟ ਕਰੋ। So wish you So wish you all the very best for 17 May.
I'm waiting for that. Thank you, thank you so much.